ਕੀ ਡੋਨਲਡ ਟਰੰਪ ਇਮਰਾਨ ਖਾਨ ਦੇ ਲਈ ਜਿਹੜਾ ਯਾਰਾਂ ਦਾ ਯਾਰ ਸਾਬਤ ਹੋਵੇਗਾ ਤੇ ਉਹ ਇਮਰਾਨ ਖਾਨ ਨੂੰ ਜੇਲ੍ਹ ਦੇ ਵਿੱਚੋਂ ਕਢਾਵੇਗਾ? ਇਹ ਇਮਰਾਨ ਖਾਨ ਰਿਟਾਇਰ ਹੋ ਕੇ ਘਰੇ ਚਲੇ ਗਿਆ ਸੀ, ਲੋਕਾਂ ਨੇ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣਾ ਸ਼ੁਰੂ ਕਰ ਦਿੱਤਾ ਕਿ ਖਾਨ ਸਾਨੂੰ ਵਾਪਸ ਚਾਹੀਦਾ। ਰਿਟਾਇਰ ਹੋਇਆ ਇਮਰਾਨ ਖਾਨ ਵਾਪਸ ਆਉਂਦਾ, ਵਾਪਸ ਆ ਕੇ ਪਾਕਿਸਤਾਨ ਨੂੰ ਵਰਲਡ ਕੱਪ ਜਿਤਾਉਂਦਾ ਤੇ ਇਮਰਾਨ ਖਾਨ ਕਹਿੰਦਾ ਕਿ ਆਪਾਂ ਇੱਕ ਨਾ ਕੈਂਸਰ ਦਾ ਹਸਪੀਟਲ ਬਣਾਉਣਾ, ਕਿ 100 ਦੇ ਵਿੱਚੋਂ 99% ਨੇ ਇਹ ਕਹਿ ਦਿੱਤਾ ਸੀ ਕਿ ਨਹੀਂ ਬਣ ਸਕਦਾ, ਤੇ ਉਹਨੇ ਕਿਹਾ ਸੀ ਮੈਂ ਬਣਾਉਂਗਾ। ਉਹਨੇ ਇੱਕ ਨਹੀਂ, ਦੋ ਨਹੀਂ, ਫਿਰ ਉਹਨੇ ਜਿਹੜੇ ਹਸਪੀਟਲ ਬਣਾਏ ਸ਼ੌਕਤ ਖਾਨਮ ਕੈਂਸਰ ਦੇ ਲਈ, ਫਿਰ ਉਹਨੇ ਯੂਨੀਵਰਸਿਟੀਆਂ ਬਣਾਈਆਂ। ਸਾਰੇ ਉਹ ਚੱਲਦੇ ਕਿੱਦਾਂ ਆ? ਜਿਹੜਾ ਲੋਕੀ ਕਹਿ ਲਓ ਕਿ ਚੰਦੇ ਦੇ ਪੈਸੇ ਨਾਲ ਚੱਲਦੇ ਆ, ਲੋਕੀ ਡੋਨੇਸ਼ਨ ਦਿੰਦੇ ਆ ਯੂਨੀਵਰਸਿਟੀ ਤੇ ਉਹ ਹਸਪੀਟਲ ਚੱਲਦੇ ਆ। ਇਮਰਾਨ ਖਾਨ ਦੇ ਨਾਂ ਨੂੰ ਉਹਦੇ ਇੱਕ ਦਸਤਖਤ ਹੋ ਜਾਣ ਨਾ। ਤੇ ਨਿਊਕਲੀਅਰ ਪਾਵਰ ਜੇਕਰ ਪਾਕਿਸਤਾਨ ਨਾ ਹੁੰਦਾ ਤਾਂ ਸ਼ਾਇਦ ਅੱਜ ਸਾਡੇ ਖਿੱਤੇ ਦੇ ਹਾਲਾਤ ਕੁਝ ਹੋਰ ਹੋਣੇ ਸੀ। ਪਰ ਜਿਸ ਇਨਸਾਨ ਨੇ ਪਾਕਿਸਤਾਨ ਨੂੰ ਨਿਊਕਲੀਅਰ ਹਥਿਆਰ ਦਿੱਤੇ, ਉਹਨਾਂ ਨੂੰ ਵੀ ਪਰਵੇਜ਼ ਮੁਸ਼ੱਰਫ ਨੇ ਜਿਹੜਾ ਇੱਕ ਤਰੀਕੇ ਨਾਲ ਬੇਇੱਜ਼ਤ ਕੀਤਾ। ਉਹੀ ਬਾਜਵਾ ਸਾਹਿਬ ਜਿਨ੍ਹਾਂ ਨੇ ਨਵਜੋਤ ਸਿੰਘ ਸਿੱਧੂ ਨਾਲ ਜੱਫੀ ਪਾਈ ਸੀ ਤੇ ਉਹ ਕਰਤਾਰਪੁਰ ਲਾਂਘੇ ਵਾਲਾ ਵੀ ਹੋਇਆ। ਚਲੋ, ਇਹਨਾਂ ਦੀ ਸ਼ੁਰੂਆਤ ਦੇ ਵਿੱਚ ਹੀ ਕਰਤਾਰਪੁਰ ਲਾਂਘਾ ਖੁੱਲ੍ਹ ਗਿਆ, ਚੰਗੀ ਗੱਲ। ਮਿਲਟਰੀ ਦੀ, ਕਿਉਂਕਿ ਆਬਵੀਅਸਲੀ ਮਿਲਟਰੀ ਵਾਲੇ ਜਿਹੜੇ ਲੋਕ ਹੁੰਦੇ ਆ, ਉਹ ਪੋਲਿਟਿਕਸ ਨੂੰ, ਸਿਆਸਤ ਨੂੰ ਨਹੀਂ ਸਮਝਦੇ ਹੁੰਦੇ, ਉਹਨਾਂ ਨੂੰ ਤਾਂ ਟ੍ਰੇਨਿੰਗ ਹੀ ਸ਼ੂਟ ਟੂ ਕਿਲ ਦੀ ਹੁੰਦੀ। ਸਿਵਲ ਨਾਫਰਮਾਨੀ ਦੀ ਜਿਹੜੀ ਆ ਲਹਿਰ ਉਹਨਾਂ ਨੇ ਸ਼ੁਰੂ ਕੀਤੀ ਹੋਆ, ਉਹ ਸ਼ੁਰੂ ਪਹਿਲਾਂ ਇਹ ਕੀਤੀ ਆ ਕਿ ਓਵਰਸੀਜ਼ ਤੋਂ, ਕਿ ਓਵਰਸੀਜ਼ ਦੇ ਜਿਹੜੇ ਲੋਕ ਆ ਉਹ ਘੱਟ ਪੈਸੇ ਭੇਜਣ ਪਾਕਿਸਤਾਨ ਨੂੰ ਤਾਂ ਕਿ ਇਹਨਾਂ ਨੂੰ ਪ੍ਰੋਬਲਮ ਸਰਕਾਰ ਨੂੰ ਸ਼ੁਰੂ ਹੋਵੇ। ਸਿਵਲ ਨਾਫਰਮਾਨੀ ਤੁਸੀਂ ਸਿਵਲ ਡਿਸਓਬੀਡੀਐਂਸ ਸਾਰੇ ਸਮਝਦੇ ਹੋ, ਆਪਾਂ ਕਿਤਾਬਾਂ ਦੇ ਵਿੱਚ ਪੜ੍ਹਦੇ ਰਹੇ। ਦੋਸਤੋ, ਸਤਿ ਸ਼੍ਰੀ ਅਕਾਲ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ, ਪਿਛਲੇ ਲੰਬੇ ਸਮੇਂ ਤੋਂ ਇਮਰਾਨ ਖਾਨ ਦਾ ਨਾਮ ਸਾਡੇ ਇਸ ਸਾਊਥ ਏਸ਼ੀਆ ਖਿੱਤੇ ਦੇ ਵਿੱਚ ਜਿਹੜਾ ਲਿਆ ਜਾਂਦਾ, ਕਹਿ ਲਓ ਕਿ ਬਹੁਤ ਵੱਡਾ ਨਾਮ ਹੈ ਪਾਕਿਸਤਾਨ ਦੇ ਵਿੱਚ ਵੀ ਤੇ ਇੰਡੀਆ ਦੇ ਵਿੱਚ ਵੀ। ਤੁਸੀਂ ਸਾਰੇ ਜਾਣਦੇ ਹੋ ਕਿ ਇਮਰਾਨ ਖਾਨ ਜਦੋਂ ਕ੍ਰਿਕਟਰ ਸੀਗਾ ਤੇ ਉਹਦਾ ਜਿਸ ਲੈਵਲ ਦਾ ਉਸ ਸ਼ਖਸ ਦਾ ਜਿਹੜਾ ਨਾਂ ਸੀਗਾ, ਉਹਦਾ ਔਰਾ ਇਦਾਂ ਦਾ ਹੈ ਇਮਰਾਨ ਖਾਨ ਦਾ, ਉਹਨੂੰ ਹਜੇ ਤੱਕ ਵੀ ਸਾਰੇ ਕਪਤਾਨ ਉਹਨੂੰ ਕਿਹਾ ਜਾਂਦਾ ਕਿ ਇਮਰਾਨ ਖਾਨ ਨੂੰ ਸਾਰੇ ਜਿਹੜੇ ਪੁਰਾਣੇ ਖਿਡਾਰੀ ਆ, ਦੇਖੋ, ਇਸ ਕ੍ਰਿਕਟ ਨੂੰ ਜਿਹੜੇ ਜਾਣਦੇ ਆ, ਸਾਰਿਆਂ ਨੂੰ ਪਤਾ ਕਿ ਵਸੀਮ ਅਕਰਮ, ਵਕਾਰ ਯੂਨਿਸ, ਇਸ ਤਰੀਕੇ ਦੇ ਜਿਹੜੇ ਖਿਡਾਰੀ ਸੀ, ਜਾਵੇਦ ਮੀਆਂ, ਆਪਣੇ ਮੀਆਂਦਾਦ ਤਾਂ ਚਲੋ ਪਹਿਲਾਂ ਦੇ ਖੇਡਦੇ ਸੀਗੇ, ਮੋਇਨ ਖਾਨ, ਇੰਜ਼ਮਾਮ ਉਲ ਹਕ, ਇਹ ਸਾਰੇ ਜਿਹੜੇ ਆ ਇਹਨਾਂ ਨੂੰ ਗਰੂਮ ਕੀਤਾ ਇਮਰਾਨ ਖਾਨ ਨੇ। 1992 ਦੇ ਵਿੱਚ ਜਦੋਂ ਸਾਰਿਆਂ ਨੇ ਇਹ ਕਹਿ ਦਿੱਤਾ ਸੀ ਕਿ ਇਮਰਾਨ ਖਾਨ ਰਿਟਾਇਰ ਹੋ ਕੇ ਘਰੇ ਚਲੇ ਗਿਆ ਸੀ, ਲੋਕਾਂ ਨੇ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣਾ ਸ਼ੁਰੂ ਕਰ ਦਿੱਤਾ ਕਿ ਖਾਨ ਸਾਨੂੰ ਵਾਪਸ ਚਾਹੀਦਾ। ਰਿਟਾਇਰ ਹੋਇਆ ਇਮਰਾਨ ਖਾਨ ਵਾਪਸ ਆਉਂਦਾ, ਵਾਪਸ ਆ ਕੇ ਪਾਕਿਸਤਾਨ ਨੂੰ ਵਰਲਡ ਕੱਪ ਜਿਤਾਉਂਦਾ। ਫਿਰ ਉਸ ਤੋਂ ਬਾਅਦ ਉਹ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਥੋੜ੍ਹਾ ਵਿਅਸਤ ਹੁੰਦਾ ਤੇ ਉਸ ਤੋਂ ਬਾਅਦ ਉਹਨਾਂ ਦੇ ਮਾਤਾ ਜੀ ਜਿਹੜੇ, ਉਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਸੀਗੀ, ਸ਼ੌਕਤ ਖਾਨਮ ਜੀ। ਫਿਰ ਉਹ ਇਹ ਜਿਹੜਾ ਇਹ ਤੈਅ ਕਰ ਲੈਂਦਾ ਕਿ ਮੈਂ ਇਸ ਕੈਂਸਰ ਦੀ ਬਿਮਾਰੀ ਤੋਂ ਜਿੰਨੇ ਲੋਕਾਂ ਨੂੰ ਬਚਾ ਸਕਦਾ ਮੈਂ ਬਚਾਉਣਾ। ਉਹ ਕਹਿੰਦਾ, ਦੱਸਦੇ ਆ ਕਿ ਇੱਕ ਮੀਟਿੰਗ ਹੁੰਦੀ ਆ, ਬਹੁਤ ਸਾਰੇ ਵੱਡੇ ਡਾਕਟਰਸ ਵਗੈਰਾ ਉੱਥੇ ਆਉਂਦੇ ਨੇ, ਉਹਨਾਂ ਦੇ ਨਾਲ ਗੱਲਬਾਤ ਹੁੰਦੀ ਆ ਤੇ ਇਮਰਾਨ ਖਾਨ ਕਹਿੰਦਾ ਕਿ ਆਪਾਂ ਇੱਕ ਨਾ ਕੈਂਸਰ ਦਾ ਹਸਪੀਟਲ ਬਣਾਉਣਾ ਤੇ ਫ੍ਰੀ ਇਲਾਜ ਉੱਥੇ ਹੋਇਆ ਕਰਨਾ।
ਉਹਦੇ ਨਾਲ ਦੇ ਨਜ਼ਦੀਕੀ ਮਿੱਤਰ ਇਹ ਗੱਲ ਦੱਸਦੇ ਆ ਕਿ ਇਹ ਤੁਸੀਂ ਰੇਸ਼ੋ ਇਸ ਹਿਸਾਬ ਨਾਲ ਦੇ ਸਕਦੇ ਹੋ ਕਿ 100 ਦੇ ਵਿੱਚੋਂ 99% ਨੇ ਇਹ ਕਹਿ ਦਿੱਤਾ ਸੀ ਕਿ ਨਹੀਂ ਬਣ ਸਕਦਾ, ਤੇ ਉਹਨੇ ਕਿਹਾ ਸੀ ਮੈਂ ਬਣਾਊਂਗਾ। ਉਹਨੇ ਇੱਕ ਨਹੀਂ, ਦੋ ਨਹੀਂ, ਫਿਰ ਉਹਨੇ ਜਿਹੜੇ ਹਸਪੀਟਲ ਬਣਾਏ ਸ਼ੌਕਤ ਖਾਨਮ ਕੈਂਸਰ ਦੇ ਲਈ, ਫਿਰ ਉਹਨੇ ਯੂਨੀਵਰਸਿਟੀਆਂ ਬਣਾਈਆਂ। ਸਾਰੇ ਉਹ ਚੱਲਦੇ ਕਿੱਦਾਂ ਆ? ਜਿਹੜਾ ਲੋਕੀ ਕਹਿ ਲਓ ਕਿ ਚੰਦੇ ਦੇ ਪੈਸੇ ਨਾਲ ਚੱਲਦੇ ਆ, ਲੋਕੀ ਡੋਨੇਸ਼ਨ ਦਿੰਦੇ ਆ ਯੂਨੀਵਰਸਿਟੀ ਤੇ ਉਹ ਹਸਪੀਟਲ ਚੱਲਦੇ ਆ। ਇਮਰਾਨ ਖਾਨ ਦੇ ਨਾਂ ਨੂੰ ਉਹਦੇ ਇੱਕ ਦਸਤਖਤ ਹੋ ਜਾਣ ਨਾ ਉਹਦੇ ਕਿਸੇ ਜਗ੍ਹਾ ਤੇ, ਕਿਸੇ ਚੀਜ਼ ਦੇ ਉੱਤੇ। ਸੋ ਕਿਉਂਕਿ ਉਹ ਇੱਕ ਐਸਾ ਜਿਹੜਾ ਸੰਗਮ ਆ ਨਾ, ਉਹ ਸੁਪਰਸਟਾਰ ਵੀ ਆ ਤੇ ਨਾਲ ਦੀ ਨਾਲ ਉਹ ਪੋਲੀਟੀਕਲ ਲੀਡਰ ਵੀ ਆ, ਤੇ ਪੋਲੀਟੀਕਲ ਲੀਡਰ ਵੀ ਮੁਲਕ ਦਾ ਪ੍ਰਧਾਨ ਮੰਤਰੀ ਤੱਕ ਬਣਿਆ ਉਹ। ਸੋ ਉਸ ਤੋਂ ਬਾਅਦ ਜੇ ਹੁਣ ਉਹਨੇ ਜਦੋਜਹਿਦ ਸ਼ੁਰੂ ਕੀਤੀ ਤਾਂ ਉਹ ਵੀ ਇਸ ਲੈਵਲ ਤੇ ਜਾ ਕੇ ਕੀਤੀ ਕਿ ਇਸ ਸਮੇਂ ਜਿਹੜਾ ਉਹ ਜੇਲ੍ਹ ਦੇ ਵਿੱਚ ਬੰਦ ਉਹਨੂੰ ਕੀਤਾ ਹੋਇਆ। ਸੋ ਇਹ ਤਾਂ ਖੈਰ ਪਾਕਿਸਤਾਨ ਦੀ ਜਿਹੜੀ ਡੀਪ ਸਟੇਟ ਹੈ, ਐਸਟੈਬਲਿਸ਼ਮੈਂਟ ਹੈ ਉੱਥੇ ਦੀ, ਉਹਨਾਂ ਦੀ ਇੱਕ ਜਿਹੜੀ ਆ ਨਜ਼ਰ ਆਉਂਦੀ ਆ ਕਿ ਆਪਣੀ ਸੱਤਾ ਨੂੰ ਕਾਇਮ ਰੱਖਣ ਦੇ ਲਈ, ਆਪਣੀ ਪਾਵਰ ਨੂੰ ਕਾਇਮ ਰੱਖਣ ਦੇ ਲਈ ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਇਸੇ ਤਰੀਕੇ ਨਾਲ ਇਹ ਆਮ ਵੈਸੇ ਇਹਦੇ ਵਿੱਚ ਸੱਚਾਈ ਵੀ ਆ ਕਿ ਪਾਕਿਸਤਾਨ ਨੂੰ ਜਿੱਦਾਂ ਦੇ ਹਾਲਾਤ ਉਹਦੇ ਬਹੁਤ ਵਾਰ ਇੰਡੀਆ ਨਾਲ ਬਣੇ ਆ। ਇੰਡੀਆ ਜਿਸ ਲੈਵਲ ਦੀ ਇੰਡੀਆ ਦੇ ਕੋਲ ਆਰਮੀ ਆ, ਵੱਡੀ ਕੰਟਰੀ ਆ, ਤੇ ਨਿਊਕਲੀਅਰ ਪਾਵਰ ਜੇਕਰ ਪਾਕਿਸਤਾਨ ਨਾ ਹੁੰਦਾ ਤਾਂ ਸ਼ਾਇਦ ਅੱਜ ਸਾਡੇ ਖਿੱਤੇ ਦੇ ਹਾਲਾਤ ਕੁਝ ਹੋਰ ਹੋਣੇ ਸੀ। ਪਰ ਜਿਸ ਇਨਸਾਨ ਨੇ ਪਾਕਿਸਤਾਨ ਨੂੰ ਨਿਊਕਲੀਅਰ ਹਥਿਆਰ ਦਿੱਤੇ, ਉਹਨਾਂ ਨੂੰ ਵੀ ਪਰਵੇਜ਼ ਮੁਸ਼ੱਰਫ ਨੇ ਜਿਹੜਾ ਇੱਕ ਤਰੀਕੇ ਨਾਲ ਬੇਇੱਜ਼ਤ ਕੀਤਾ ਸੀ। ਹਾਲਾਂਕਿ ਚਲੋ ਉਹਦੇ ਲਈ ਇੱਕ ਵੱਖਰੀ ਸਟੋਰੀ ਆ। ਤੇ ਇਮਰਾਨ ਖਾਨ ਐਡਾ ਵੱਡਾ ਸਟਾਰ, ਆਪਣੇ ਮੁਲਕ ਦਾ ਨਾਮ ਉੱਥੇ ਤੱਕ ਪਹੁੰਚਾਉਣ ਵਾਲਾ, ਪਾਕਿਸਤਾਨ ਨੇ ਹਜੇ ਤੱਕ 50-50 ਓਵਰਸ ਦੇ ਵਿੱਚ ਇੱਕੋ ਵਰਲਡ ਕੱਪ ਜਿੱਤਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਰਾਜ ਕੀਤਾ ਲੰਬਾ ਸਮਾਂ ਉਹਨਾਂ ਦੇ ਬੋਲਰਸ ਨੇ ਕ੍ਰਿਕਟ ਦੇ ਉੱਤੇ, ਉਹ ਇਮਰਾਨ ਖਾਨ ਦੀ ਦੇਣ ਸੀ। ਇਸ ਲੈਵਲ ਦੇ ਸ਼ਖਸ ਨੂੰ ਤੁਸੀਂ ਕਈ ਵਾਰ ਇਹ ਸੁਣਨ ਨੂੰ ਮਿਲਦਾ ਕਿ ਜਿਹੜਾ ਇਮਰਾਨ ਖਾਨ ਆ, ਉਹ ਜਿਹੜੀ ਜੇਲ੍ਹ ਦੇ ਵਿੱਚ ਬੰਦ ਆ, ਜਾਣ ਬੁੱਝ ਕੇ ਉੱਥੇ ਇਦਾਂ ਦੇ ਹਾਲਾਤ ਬਣਾ ਦਿੱਤੇ ਜਾਂਦੇ ਆ ਕਿ ਮੱਛਰ, ਹੋਰ ਜਿਹੜੇ ਆ ਬਹੁਤ ਸਾਰੇ ਕੀਟ ਪਤੰਗੇ ਉੱਥੇ ਪਹੁੰਚ ਜਾਂਦੇ ਆ ਉਹਦੇ ਸੈੱਲ ਦੇ ਵਿੱਚ, ਬਿਜਲੀ ਕੱਟ ਲਈ ਜਾਂਦੀ ਆ, ਕਈ ਵਾਰ ਅਖਬਾਰ ਨਹੀਂ ਦਿੱਤੀ ਜਾਂਦੀ, ਨਹਾਉਣ ਧੋਣ ਤੋਂ ਤੰਗ ਕੀਤਾ ਜਾਂਦਾ, ਖਾਣਾ ਨਹੀਂ ਜਿਹੜਾ ਦਿੱਤਾ ਜਾਂਦਾ ਚੰਗੀ ਤਰੀਕੇ ਨਾਲ, ਕਿ ਉਹਨੂੰ ਹਰ ਹਾਲ ਦੇ ਵਿੱਚ ਉਹਨੂੰ ਤੰਗ ਕੀਤਾ ਜਾ ਰਿਹਾ ਇਮਰਾਨ ਖਾਨ ਨੂੰ। ਪਰ ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਆ, ਮੈਂ ਤੁਹਾਨੂੰ ਥੋੜ੍ਹੀ ਜਿਹੀ ਉਹਦੇ ਤੇ ਆਪਾਂ ਗੱਲ ਕਰਦੇ ਕਿ ਇੱਥੇ ਤੱਕ ਸਥਿਤੀਆਂ ਪਹੁੰਚੀਆਂ ਕਿੱਦਾਂ ਕਿ ਪ੍ਰਧਾਨ ਮੰਤਰੀ ਇਮਰਾਨ ਖਾਨ ਬਣ ਗਿਆ, ਉਸ ਤੋਂ ਬਾਅਦ ਹੁਣ ਜੇਲ੍ਹ ਤੱਕ ਕਿੱਦਾਂ ਆ ਗਿਆ। ਪਰ ਗੱਲ ਇਸ ਸਮੇਂ ਇਹ ਚੱਲ ਰਹੀ ਹੈ ਕਿ ਕੀ ਇਮਰਾਨ ਖਾਨ ਨੂੰ ਡੋਨਲਡ ਟਰੰਪ ਜੇਲ੍ਹ ਦੇ ਵਿੱਚੋਂ ਛੁਡਵਾ ਲਵੇਗਾ? ਕੀ ਡੋਨਲਡ ਟਰੰਪ ਇਮਰਾਨ ਖਾਨ ਦੇ ਲਈ ਜਿਹੜਾ ਯਾਰਾਂ ਦਾ ਯਾਰ ਸਾਬਤ ਹੋਵੇਗਾ ਤੇ ਉਹ ਇਮਰਾਨ ਖਾਨ ਨੂੰ ਜੇਲ੍ਹ ਦੇ ਵਿੱਚੋਂ ਕਢਾਵੇਗਾ? ਇਸ ਸਮੇਂ ਸਾਰੀਆਂ ਜਿਹੜੀਆਂ ਜਿੰਨੀਆਂ ਵੀ ਪਾਕਿਸਤਾਨ ਦੇ ਅੰਦਰ ਪੋਲੀਟੀਕਲ ਡਿਬੇਟਸ ਨੇ, ਸਾਰੀਆਂ ਇਸੇ ਵਿਸ਼ੇ ਤੇ ਹੋ ਰਹੀਆਂ। ਸੋ ਜੇਕਰ ਆਪਾਂ ਪਹਿਲਾਂ ਦੇਖੀਏ, ਉਹਨਾਂ ਦੀ ਸਰਕਾਰ ਸੀਗੀ, ਉਹਨਾਂ ਦੀ ਸਰਕਾਰ ਦੀ ਸਿੱਧੀ ਸਿੱਧੀ ਗੱਲ ਹੈ ਜੀ, ਉੱਥੇ 3 ਕੁ ਸਾਲ ਹੀ ਸਰਕਾਰ ਚੱਲਦੀ ਆ, 5 ਸਾਲ ਦਾ ਵੈਸੇ ਟਾਈਮ ਹੁੰਦਾ। ਤੁਸੀਂ ਦੇਖ ਲਓ ਜਦੋਂ ਦੇ ਦੋਨੇ ਮੁਲਕ ਬਣੇ ਨੇ, ਚਲੋ ਇੰਡੀਆ ਤੇ ਪਾਕਿਸਤਾਨ ਜਦੋਂ ਬਣਿਆ 47 ਦੇ ਵਿੱਚ, ਉਸ ਸਮੇਂ ਤੋਂ ਲੈ ਕੇ ਹੁਣ ਤੱਕ ਪਾਕਿਸਤਾਨ ਦੀ ਕਿਸੇ ਵੀ ਸਰਕਾਰ ਨੇ 5 ਸਾਲ ਪੂਰੇ ਨਹੀਂ ਕੀਤੇ, ਕਿਸੇ ਵੀ ਪ੍ਰਧਾਨ ਮੰਤਰੀ ਨੇ 5 ਸਾਲ ਪੂਰੇ ਨਹੀਂ ਕੀਤੇ। ਪਾਰਲੀਮੈਂਟ ਨੇ ਜ਼ਰੂਰ ਪੂਰੇ ਕੀਤੇ ਆ, ਜਿੱਦਾਂ ਨਵਾਜ਼ ਸ਼ਰੀਫ ਸਾਹਿਬ ਦੀ ਜਿਹੜੀ ਪਾਰਟੀ ਦੀ ਸਰਕਾਰ ਨੇ 5 ਸਾਲ ਜ਼ਰੂਰ ਪੂਰੇ ਕੀਤੇ, ਪਰ ਉਹਨਾਂ ਨੂੰ ਵੀ 3, 3.5 ਸਾਲ ਬਾਅਦ ਇੱਕ ਕੇਸ ਜਿਹਾ ਕੱਢ ਕੇ ਤਾਂ ਉਹਨਾਂ ਨੂੰ ਘਰੇ ਤੋਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਸ਼ਾਹਿਦ ਖਾਕਾਨ ਅਬਾਸੀ ਜਿਹੜੇ ਆ, ਉਹਨਾਂ ਨੇ ਆ ਕੇ ਜਿਹੜਾ ਕੁਰਸੀ ਸੰਭਾਲੀ ਤੇ ਪੂਰੇ ਕੀਤੇ। ਸੋ ਉੱਥੇ ਦੀ ਜਿਹੜੀ ਐਸਟੈਬਲਿਸ਼ਮੈਂਟ ਆ, ਉਹਦੇ ਨਾਲ ਜਿਹੜੀ ਆ ਲੀਡਰਾਂ ਦੀ ਲੜਾਈ ਹੋ ਜਾਂਦੀ ਆ। ਲੜਾਈ ਇਸ ਕਰਕੇ ਹੁੰਦੀ ਆ, ਹੁਣ ਦੇਖੋ, ਜਦੋਂ ਇਮਰਾਨ ਖਾਨ ਵੀ ਆਪੋਜੀਸ਼ਨ ਦੇ ਵਿੱਚ ਸੀਗਾ, ਉਹਦਾ ਇਹ ਕਹਿਣਾ ਸੀ ਕਿ ਜਿੰਨੀਆਂ ਵੀ ਇਹ ਏਜੰਸੀਆਂ ਆ, ਮਿਲਟਰੀ ਵਾਲੇ ਹੈਗੇ ਨੇ, ਇਹ ਸਾਨੂੰ ਆ ਕੇ ਕਹਿੰਦੇ ਸੀ ਕਿ ਨਵਾਜ਼ ਸ਼ਰੀਫ ਤਾਂ ਬੜਾ ਕਰਪਟ ਲੀਡਰ ਹੈ, ਇਹਨੇ ਤਾਂ ਬਹੁਤ ਨੁਕਸਾਨ ਕੀਤਾ ਪਾਕਿਸਤਾਨ ਦਾ। ਤੇ ਅਸੀਂ ਵੀ ਉਸੇ ਤਰੀਕੇ ਨਾਲ ਜਿਹੜਾ ਆਪਣੇ ਜਿੰਨੇ ਵੀ ਸਾਡੇ ਸੁਣਨ ਵਾਲੇ ਸੀ, ਸਾਡੇ ਜਿਹੜੇ ਆ ਚਾਹਵਾਨ ਸੀ, ਅਸੀਂ ਉਹਨਾਂ ਨਾਲ ਗੱਲ ਕਰਦੇ ਸੀ ਕਿ ਭਾਈ ਨਵਾਜ਼ ਸ਼ਰੀਫ ਵਰਗੇ ਦੇ ਕੋਲ ਪਾਕਿਸਤਾਨ ਦੀ ਸੱਤਾ ਨਹੀਂ ਹੋਣੀ ਚਾਹੀਦੀ। ਸਾਨੂੰ ਲੱਗਾ ਸਾਡੇ ਮੁਲਕ ਦੇ ਅਦਾਰੇ ਨੇ, ਓਬਵੀਅਸਲੀ ਉਹ ਹੁਣ ਇਮਰਾਨ ਖਾਨ ਨੇ ਇੱਕ ਦੋ ਵਾਰ ਇਹ ਗੱਲ ਕਹੀ ਵੀ ਆ ਕਿ ਮੈਨੂੰ ਉਦੋਂ ਸਰਕਾਰ 2018 ਦੇ ਵਿੱਚ ਨਹੀਂ ਸੀ ਲੈਣੀ ਚਾਹੀਦੀ, ਮੈਨੂੰ ਆਪੋਜੀਸ਼ਨ ਦੇ ਵਿੱਚ ਬਹਿਣਾ ਚਾਹੀਦਾ ਸੀ। ਪਰ ਕਿਉਂਕਿ ਇਹ ਜਿਹੜੇ ਰਾਵਲਪਿੰਡੀ ਵਾਲੇ ਮਤਲਬ ਕਿ ਤਾਕਤਵਰ ਹਲਕੇ ਨੇ ਪਾਕਿਸਤਾਨ ਦੀ, ਜਿਹੜੀ ਡੀਪ ਸਟੇਟ ਆ, ਡੀਪ ਸਟੇਟ ਸਾਰੇ ਮੁਲਕਾਂ ਦੇ ਵਿੱਚ ਹੁੰਦੀ ਆ, ਪਾਕਿਸਤਾਨ ਦੀ ਕੁਝ ਜ਼ਿਆਦਾ ਹੀ ਤਾਕਤਵਰ ਹੈ ਕਿਉਂਕਿ ਉੱਥੇ ਮਾਰਸ਼ਲ ਲਾਅ ਲੱਗਦੇ ਰਹੇ ਨੇ ਤਾਂ ਉਹਨਾਂ ਦਾ ਬੜਾ ਸਿੱਧਾ ਹੈਗਾ ਉੱਥੇ ਦੀ ਸੱਤਾ ਦੇ ਵਿੱਚ, ਉੱਥੇ ਦੇ ਜਿਹੜਾ ਪ੍ਰਣਾਲੀ ਆ, ਜਿਹੜੀ ਆਪਾਂ ਬਿਊਰੋਕ੍ਰੇਸੀ ਕਹੀਏ, ਉਹਦੇ ਵਿੱਚ ਸਿੱਧਾ ਸਿੱਧਾ ਦਖਲ ਆ ਉੱਥੇ ਦੀ ਮਿਲਟਰੀ ਇੰਟੈਲੀਜੈਂਸ ਦਾ, ਮਿਲਟਰੀ ਜਿਹੜੀ ਆ, ਇਹ ਜਿਹੜੀ ਡੀਪ ਸਟੇਟ ਆ ਇਹਦਾ। ਸੋ ਖੈਰ, ਉਹਨਾਂ ਨੇ ਕਹਿ ਕਹਾ ਕੇ ਲੋਕਾਂ ਨੂੰ ਨਾਲ ਜੋੜ ਜੋੜ ਕੇ ਇਮਰਾਨ ਖਾਨ ਦੀ ਸਰਕਾਰ ਬਣਾਤੀ। ਪਰ ਹੁਣ ਇਮਰਾਨ ਖਾਨ ਦਾ ਕੰਮ ਕਰਨ ਦਾ ਆਪਣਾ ਤਰੀਕਾ, ਉਹ ਹੋਰ ਤਰੀਕੇ ਨਾਲ ਮੁਲਕ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਸੀ ਤੇ ਉਹ ਹਰੇਕ ਗੱਲ ਤੇ ਜਿਹੜੀ ਉਹਦੇ ਤੇ ਅੜਦਾ ਵੀ ਸੀ, ਬਹੁਤ ਵਾਰ ਦੱਸਿਆ ਗਿਆ। ਤੇ ਮੁੱਕਦੀ ਗੱਲ ਇਹ ਹੈ ਕਿ ਬਾਜਵਾ ਸਾਹਿਬ, ਉਹੀ ਬਾਜਵਾ ਸਾਹਿਬ ਜਿਨ੍ਹਾਂ ਨੇ ਨਵਜੋਤ ਸਿੰਘ ਸਿੱਧੂ ਨਾਲ ਜੱਫੀ ਪਾਈ ਸੀ ਤੇ ਉਹ ਕਰਤਾਰਪੁਰ ਲਾਂਘੇ ਵਾਲਾ ਵੀ ਹੋਇਆ। ਚਲੋ ਇਹਨਾਂ ਦੀ ਸ਼ੁਰੂਆਤ ਦੇ ਵਿੱਚ ਹੀ ਕਰਤਾਰਪੁਰ ਲਾਂਘਾ ਖੁੱਲ੍ਹ ਗਿਆ, ਚੰਗੀ ਗੱਲ ਹੈ, ਦੋਨਾਂ ਮੁਲਕਾਂ ਦੇ ਵਿੱਚ ਥੋੜ੍ਹੀਆਂ ਜਿਹੀਆਂ ਦੁਸ਼ਮਣੀਆਂ ਤਲਖੀਆਂ ਘਟੀਆਂ ਤੇ ਇਮਰਾਨ ਖਾਨ ਦੇ ਹਿੱਸੇ ਆਇਆ ਕਿ ਉਹਨੇ ਇਹ ਜਿਹੜਾ ਇਹ ਵੱਡਾ ਕੰਮ ਖਾਸ ਕਰਕੇ ਸਾਡੇ ਸਿੱਖਾਂ ਦੇ ਲਈ ਕੀਤਾ। ਤੇ ਉਸ ਤੋਂ ਬਾਅਦ ਜਿਹੜੇ ਬਾਜਵਾ ਸਾਹਿਬ ਸੀ, ਉਹਨਾਂ ਦੇ ਨਾਲ ਇਹਨਾਂ ਦੀ ਵਿਗੜਨੀ ਸ਼ੁਰੂ ਹੋ ਗਈ ਕਈ ਮਸਲਿਆਂ ਨੂੰ ਲੈ ਕੇ, ਤੇ ਵਿਗੜਦੀ ਵਿਗੜਦੀ ਇੱਥੋਂ ਤੱਕ ਆ ਗਈ ਕਿ ਜਿਹੜੇ ਆ ਮਿਲਟਰੀ ਐਸਟੈਬਲਿਸ਼ਮੈਂਟ ਨੇ ਇਮਰਾਨ ਖਾਨ ਨੂੰ ਬਾਹਰ ਪਰੇ ਕਰਨ ਦਾ ਫੈਸਲਾ ਕਰ ਲਿਆ ਤਾਂ ਦੂਜਿਆਂ ਨੂੰ ਵਾਪਸ ਲੈ ਕੇ ਆਉਣ ਦਾ ਫੈਸਲਾ ਕਰ ਲਿਆ, ਜਿਹੜੀਆਂ ਬਾਕੀ ਸਾਰੀਆਂ ਪਾਰਟੀਆਂ ਦਾ ਜਿਹੜਾ ਮਿਲਗੋਭਾ ਜਿਹਾ ਕਰ ਲਿਆ। ਜੇ ਤੁਸੀਂ ਨਾਇਕ ਫਿਲਮ ਦੇਖੀ ਆ ਨਾ, ਨਾਇਕ ਫਿਲਮ ਦੇ ਵਿੱਚ ਹੁੰਦਾ ਨਾ ਇੱਕ ਵਾਰ ਕਿ ਅਨਿਲ ਕਪੂਰ ਇੱਕ ਪਾਸੇ ਆ ਜਾਂਦਾ, ਬਾਕੀ ਸਾਰੀਆਂ ਪਾਰਟੀਆਂ ਇੱਕ ਪਾਸੇ ਆ ਜਾਂਦੀਆਂ। ਇੱਥੇ ਵੀ ਇੱਦਾਂ ਹੀ ਹੋਇਆ ਕਿ ਇਮਰਾਨ ਖਾਨ ਨੂੰ ਜਦੋਂ ਕੱਢਿਆ ਤੇ ਇਮਰਾਨ ਖਾਨ ਇਕੱਲਾ ਰਹਿ ਗਿਆ, ਇੱਕ ਪਾਸੇ ਬਾਹਰ ਚਲੇ ਗਿਆ ਤੇ ਬਾਕੀ ਸਾਰੀਆਂ ਪਾਰਟੀਆਂ, ਅਮਰੀਸ਼ ਪੁਰੀ ਵਰਗੇ ਸਾਰੇ ਨਾਲ ਆ ਕੇ ਨਾ ਉਹਨਾਂ ਨੇ ਇੱਕ ਆਪਣੀ ਸਰਕਾਰ ਉੱਥੇ ਬਣਾ ਲਈ, ਸ਼ਹਿਬਾਜ਼ ਸ਼ਰੀਫ ਨੂੰ ਬਣਾਤਾ ਪ੍ਰਧਾਨ ਮੰਤਰੀ ਪਾਕਿਸਤਾਨ ਦਾ। ਇਮਰਾਨ ਖਾਨ ਪਾਕਿਸਤਾਨ ਦੇ ਜਿਹੜਾ ਪ੍ਰਾਈਮ ਮਿਨਿਸਟਰ ਹਾਊਸ ਦੇ ਵਿੱਚੋਂ ਇੱਕ ਕਾਪੀ ਲੈ ਕੇ ਨਿਕਲਦਾ ਤੇ ਪੂਰੀ ਦੁਨੀਆ ਦੇ ਵਿੱਚ ਪੂਰੇ ਚਰਚੇ ਹੋ ਜਾਂਦੇ ਆ। ਤੇ ਉਹ ਖੁਦ ਖਾਨ ਇਹ ਗੱਲ ਕਹਿੰਦਾ ਕਿ ਭਾਈ ਮੈਨੂੰ ਨਹੀਂ ਸੀ ਪਤਾ, ਮੈਂ ਤਾਂ ਇਹ ਸੋਚਿਆ ਸੀ ਵੀ ਚਲੋ ਹੁਣ ਦੇਖਦੇ ਆਂ ਗਾਂਹ ਕੀ ਕਰਨਾ। ਜਦੋਂ ਦੂਜੇ ਦਿਨ ਮੈਂ ਟੀਵੀ ਔਨ ਕੀਤਾ, ਮੈਂ ਤਾਂ ਆਪਣੀ ਵਾਈਫ ਨੂੰ ਕਿਹਾ ਕਿ ਬੜੇ ਦਿਨ ਹੋ ਗਏ ਕੋਈ ਫਿਲਮ ਫੁਲਮ ਦੇਖਦੇ ਆਂ, ਤੇ ਮੈਨੂੰ ਪਤਾ ਲੱਗਾ ਕਿ ਹਰੇਕ ਨਿਊਜ਼ ਚੈਨਲ ਤੇ ਮੇਰੇ ਸਪੋਰਟਰਸ ਗਲੀਆਂ ਸੜਕਾਂ ਤੇ ਆ। ਤੇ ਮੈਂ ਆਪਣੇ ਲੀਡਰਾਂ ਨੂੰ ਪੁੱਛਣ ਡਿਆ ਵੀ ਅਸੀਂ ਤਾਂ ਕੋਈ ਰੈਲੀ ਨਹੀਂ ਕਰ ਰਹੇ, ਨਾ ਕੋਈ ਮੇਰਾ ਲੀਡਰ ਮੌਜੂਦ ਆ ਇਹਨਾਂ ਦੇ ਸਾਹਮਣੇ। ਲੋਕ ਆਪ ਮੁਹਾਰੇ ਸੜਕਾਂ ਤੇ ਨਿਕਲ ਆਏ ਕਿ ਅਸੀਂ ਹੁਣ ਇਹ ਚੀਜ਼ ਬਰਦਾਸ਼ਤ ਨਹੀਂ ਕਰਨੀ ਕਿ ਤੁਹਾਡਾ ਜਿਹਦਾ ਵੀ ਜਿਹੜੀ ਡੀਪ ਸਟੇਟ ਆ, ਵੀ ਜਿਹਦਾ ਵੀ ਤੁਹਾਡਾ ਜੀ ਕਰਦਾ ਤੁਸੀਂ ਕਦੀ ਕਿਸੇ ਨੂੰ ਕੁਰਸੀ ਤੇ ਬਿਠਾ ਦਿੰਦੇ ਹੋ, ਕਦੀ ਕਿਸੇ ਨੂੰ ਚੱਕ ਲੈਂਦੇ ਹੋ। ਇਮਰਾਨ ਖਾਨ ਦੇ ਨਾਲ ਲੋਕਾਂ ਦਾ ਚਲੋ, ਹਾਲਾਂਕਿ ਜਦੋਂ ਉਹ ਸੱਤਾ ਦੇ ਵਿੱਚ ਸੀ ਲੋਕੀ ਬੜੇ ਦੁਖੀ ਵੀ ਸੀ, ਉਹ ਆਮ ਤੌਰ ਤੇ ਸਾਡੇ ਮੁਲਕਾਂ 'ਚ ਸਰਕਾਰਾਂ ਤੋਂ ਲੋਕੀ ਦੁਖੀ ਹੋ ਹੀ ਜਾਂਦੇ ਆ।
ਸੋ ਖੈਰ ਉਹਨਾਂ ਨੇ ਜਿਹੜਾ ਇਹ, ਕਿਉਂਕਿ ਜਿਹੜੇ ਸ਼ਹਿਬਾਜ਼ ਸ਼ਰੀਫ ਸਾਹਿਬ, ਆਸਫ ਅਲੀ ਜ਼ਰਦਾਰੀ, ਮੌਲਾਨਾ ਇਹ ਜਿਹੜੇ ਸੀਗੇ ਫਜ਼ਲੁਰ ਰਹਿਮਾਨ ਸਾਹਿਬ, ਇਹ ਇਦਾਂ ਦੇ ਚਿਹਰੇ ਸੀਗੇ ਜਿਨ੍ਹਾਂ ਨੂੰ ਦੇਖ ਕੇ, ਜਿੱਦਾਂ ਇਸ ਸਮੇਂ ਪੰਜਾਬ ਦੇ ਵਿੱਚ ਨਹੀਂ ਆਪਾਂ ਅਕਾਲੀ ਦਲ ਨੂੰ ਦੇਖ ਕੇ ਲੋਕੀ ਖਿੱਝ ਜਾਂਦੇ ਆ, ਜਿਹੜੇ ਸੁਖਬੀਰ ਬਾਦਲ ਜਾਂ ਉਸ ਦੇ ਸਾਰੇ ਜਿਹੜੇ ਚਿਹਰੇ ਆ ਉਹਨਾਂ ਨੂੰ ਲੈ ਕੇ ਬਹੁਤ ਸਾਰੀਆਂ ਲੋਕੀ ਗੱਲਾਂ ਕਰਦੇ ਆ, ਇਦਾਂ ਹੀ ਉੱਥੇ ਹੋਈ। ਤੇ ਇਮਰਾਨ ਖਾਨ ਨੂੰ ਇੱਕ ਤਾਂ ਚਲੋ ਵੈਸੇ ਲੋਕਾਂ ਦੇ ਦਿਲ 'ਚ ਹਮਦਰਦੀ ਸੀ ਕਿ ਇਹਨੂੰ ਸਰਕਾਰ ਨੂੰ ਟਾਈਮ ਨਹੀਂ ਪੂਰਾ ਕਰਨ ਦਿੱਤਾ ਗਿਆ, ਦੂਜਾ ਜਿਨ੍ਹਾਂ ਨੂੰ ਸੱਤਾ ਤੇ ਬਿਠਾ ਲਿਆ ਗਿਆ ਉਹਨਾਂ ਤੋਂ ਪਹਿਲਾਂ ਦੇ ਲੋਕੀ ਖਿਝੇ ਹੋਏ ਸੀ ਤੇ ਇਮਰਾਨ ਖਾਨ ਦੇ ਹੱਕ ਦੇ ਵਿੱਚ ਬਹੁਤ ਵੱਡੀ ਲਹਿਰ ਬਣ ਗਈ। ਤੇ ਇਹ ਮੈਂ ਕੱਲ ਵੀ ਜਿਹੜਾ ਆਪਣੀ ਜ਼ਿਕਰ ਕੀਤਾ ਸੀ ਇਸ ਗੱਲ ਦੇ ਵਿੱਚ, ਜਿਹੜੀ ਆਪਾਂ ਗੱਲ ਕੀਤੀ ਹੈ, ਤੁਸੀਂ ਜ਼ਰੂਰ ਸੁਣਿਓ ਪਿਛਲੇ ਵੀਲੌਗ ਨੂੰ ਵੀ ਪੰਜਾਬ ਜੇਕਰ ਤੁਸੀਂ ਕੋਈ ਵੀ ਸਿਆਸੀ ਵਿਚਾਰਧਾਰਾ ਦੇ ਨਾਲ ਸੰਬੰਧ ਰੱਖਣਾ ਚਾਹੁੰਦੇ ਹੋ ਜਾਂ ਉਹਨੂੰ ਤੁਸੀਂ ਪ੍ਰੋਪੋਗੇਟ ਕਰਨਾ ਚਾਹੁੰਦੇ ਹੋ, ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਭ ਤੋਂ ਵਧੀਆ ਤੇ ਚੰਗਾ ਜਿਹੜਾ ਤਰੀਕਾ ਸ਼ਾਂਤਮਈ ਹੁੰਦਾ, ਪੀਸਫੁਲੀ ਤੁਸੀਂ ਸਭ ਤੋਂ ਵਧੀਆ ਤਰੀਕੇ ਨਾਲ ਆਪਣੀ ਲਹਿਰ ਨੂੰ, ਆਪਣੀ ਵਿਚਾਰਧਾਰਾ ਨੂੰ ਅੱਗੇ ਵਧਾ ਸਕਦੇ ਹੋ। ਸੋ ਅੱਗੇ ਵਧਾਉਂਦੇ ਰਹੇ ਇਹ ਜਿਹੜੇ ਆ ਇਮਰਾਨ ਖਾਨ ਸਾਹਿਬ ਹੁਣੀ, ਬਹੁਤ ਵੱਡੇ ਵੱਡੇ ਪਾਕਿਸਤਾਨ ਦੇ ਇਤਿਹਾਸ ਦੇ ਸਭ ਤੋਂ ਤਗੜੇ ਜਲਸੇ ਜਲੂਸ ਇਹਨਾਂ ਨੇ ਕੀਤੇ। ਫਿਰ 9 ਮਈ ਦੀ ਤਰੀਕ ਆਉਂਦੀ ਆ, ਉਸ ਤੋਂ ਪਹਿਲਾਂ ਇਮਰਾਨ ਖਾਨ ਦੇ ਉੱਤੇ ਅਟੈਕ ਵੀ ਹੁੰਦਾ। 9 ਮਈ ਨੂੰ ਇਹਨਾਂ ਨੂੰ ਬੜੀ ਬਦਤਮੀਜ਼ੀ ਦੇ ਨਾਲ ਰੇਂਜਰ ਗ੍ਰਿਫਤਾਰ ਕਰਦੀ ਆ। ਇਹਨਾਂ ਦਾ ਇਹ ਕਹਿਣਾ ਕਿ ਸਾਡੇ ਖਿਲਾਫ ਫਾਲਸ ਫਲੈਗ ਆਪਰੇਸ਼ਨ ਸੀਗਾ, ਸਾਡੇ ਖਿਲਾਫ ਇੱਕ ਸਾਜ਼ਿਸ਼ ਰਚੀ ਗਈ ਜਾਣ ਬੁੱਝ ਕੇ ਆਪ ਹੀ ਪਾਕਿਸਤਾਨ ਦੇ ਜਿਹੜੇ ਕੁਝ ਲੋਕਾਂ ਨੇ ਜਿਹੜੇ ਸਟੇਟ ਦੇ ਨਾਲ ਸੰਬੰਧਿਤ ਸੀਗੇ ਉਹਨਾਂ ਨੇ ਤੋੜ ਫੋੜ ਕੀਤੀ, ਅੱਗਾਂ ਲਾਈਆਂ, ਅਗਜ਼ਨੀ ਕੀਤੀ ਤੇ ਉਹਦਾ ਇਲਜ਼ਾਮ ਦੇ ਦਿੱਤਾ ਖਾਨ ਦੇ ਉੱਤੇ ਤੇ ਇਹਦੀ ਸਾਰੀ ਪਾਰਟੀ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਮਾਰਿਆ। ਜਿਹੜਾ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹਿੰਦਾ ਸੀ ਕਿ ਮੈਂ ਇਮਰਾਨ ਖਾਨ ਤੇ ਪਾਰਟੀ ਨੂੰ ਛੱਡਿਆ, ਉਹਨੂੰ ਛੱਡ ਦਿੰਦੇ ਸੀ, ਬਾਕੀਆਂ ਨੂੰ ਜੇਲ੍ਹ ਦੇ ਵਿੱਚ ਜਿਹੜਾ ਭੇਜ ਦਿੰਦੇ ਸੀ। ਇਹ ਗੱਲ ਵੀ ਔਨ ਰੈਕੋਰਡ ਆਈ ਆ ਕਿ ਪਾਕਿਸਤਾਨ ਦੀ ਇੱਕ ਅਦਾਲਤ ਨੇ ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀਗਾ, 9 ਮਈ 2022 ਦੀ ਇਹ ਘਟਨਾ ਆ, ਤੇ ਉਸ ਤੋਂ ਬਾਅਦ ਮਈ ਜੂਨ ਦੇ ਮਹੀਨੇ ਜਦੋਂ ਸਾਰਾ ਕੁਝ ਚੱਲ ਰਿਹਾ ਸੀਗਾ, ਇੱਕ ਅਦਾਲਤ ਨੇ ਕਿਹਾ ਕਿ ਅਸੀਂ ਤੈਨੂੰ ਜ਼ਮਾਨਤ ਦੇ ਦਿੱਤੀ ਆ। ਉਹ ਫਿਰ ਉਹਨੂੰ ਪੁਲਿਸ ਵਾਲੇ ਲੈ ਗਏ, ਦੂਜੀ ਵਾਰੀ ਦਿੱਤੀ, ਫਿਰ ਪੁਲਿਸ ਵਾਲੇ ਲੈ ਗਏ, ਤੀਜੀ ਵਾਰੀ ਕਹਿੰਦੇ, ਤੀਜੀ ਜਾਂ ਚੌਥੀ ਵਾਰੀ, ਜਿੰਨੀ ਵੀ ਵਾਰੀ ਜਿਹੜੇ ਜੱਜ ਨੇ ਕਿਹਾ ਕਿ ਭਾਈ ਜਾਨ ਬਾਹਰ ਜਾ ਕੇ ਪ੍ਰੈਸ ਕਾਨਫਰੰਸ ਕਰੋ, ਆਪਣੀ ਵੀ ਜਾਨ ਛਡਾਓ, ਸਾਡੀ ਵੀ ਛੱਡੋ, ਵੀ ਤੁਸੀਂ ਪ੍ਰੈਸ ਕਾਨਫਰੰਸ ਕਰੋਗੇ, ਮੈਂ ਇਮਰਾਨ ਖਾਨ ਦੇ ਨਾਲ ਨਹੀਂ, ਤੁਹਾਨੂੰ ਛੱਡ ਦੇਣਾ ਉਹਨਾਂ ਨੇ, ਇੱਦਾਂ ਤੁਹਾਡੀ ਅਦਾਲਤਾਂ ਅਦੂਲਤਾਂ ਦੀ ਇੱਥੇ ਕੋਈ ਨਹੀਂ ਸੁਣਦਾ। ਸੋ ਖੈਰ ਉਸ ਤੋਂ ਬਾਅਦ ਇਮਰਾਨ ਖਾਨ ਨੂੰ ਕਹਿ ਲਓ ਕਿ ਉਹ ਜੇਲ੍ਹ ਦੇ ਵਿੱਚ ਨੇ। ਉਦੋਂ ਥੋੜਾ ਚਿਰ ਛੱਡਿਆ ਉਹਨਾਂ ਨੂੰ, ਮੁੜ ਕੇ ਫਿਰ ਗ੍ਰਿਫਤਾਰ ਕਰ ਲਿਆ ਤੇ ਹਜੇ ਤੱਕ ਉਹ ਜੇਲ੍ਹ ਦੇ ਵਿੱਚ ਨੇ। ਬਹੁਤ ਸਾਰੇ ਕੇਸ ਨੇ, ਸੈਂਕੜੇ ਹੀ, ਉਹਨਾਂ ਤੇ ਕੋਈ ਗੱਲ ਕਰਨ ਦਾ ਆਈਡੀਆ ਨਹੀਂ। ਸਾਰਿਆਂ ਨੂੰ ਪਤਾ ਕਿ ਇੱਕ ਪੋਲੀਟੀਕਲੀ ਮੁਖਾਲਫਤ ਦੇ ਚੱਲਦਿਆਂ ਜਿਹੜੀ ਡੀਪ ਸਟੇਟ ਆ ਉੱਥੇ ਦੀ, ਜਿਹੜੀ ਮਿਲਟਰੀ ਐਸਟੈਬਲਿਸ਼ਮੈਂਟ ਆ ਪਾਕਿਸਤਾਨ ਦੀ, ISI ਆ, ਪਾਕਿਸਤਾਨ ਦੀ ਮਿਲਟਰੀ ਆ, ਆਸਿਮ ਮੁਨੀਰ ਉਸ ਦੇ ਜਿਹੜੇ ਆ ਇਸ ਸਮੇਂ ਹੈਗੇ ਨੇ ਜਨਰਲ, ਵੀ ਉਹਦੇ ਚੱਲਦਿਆਂ ਜਿਹੜੇ ਚੀਫ ਨੇ ਆਰਮੀ ਦੇ, ਵੀ ਉਹ ਇੱਕ ਤਾਂ ਉਹਨਾਂ ਦੇ ਨਾਲ ਇਹਨਾਂ ਦੀ ਪਰਸਨਲ ਵੀ ਹੈਗੀ ਆ ਮੁਖਾਲਫਤ ਇਮਰਾਨ ਖਾਨ ਸਾਹਿਬ ਦੀ, ਵੀ ਉਹਦੇ ਚੱਲਦਿਆਂ ਇਮਰਾਨ ਖਾਨ ਜੇਲ੍ਹ ਦੇ ਵਿੱਚ ਆ। ਜਦ ਤੱਕ ਉਧਰੋਂ ਕਹਾਣੀ ਸੋਰਟਡ ਨਹੀਂ ਹੁੰਦੀ ਤਦ ਤੱਕ ਇਮਰਾਨ ਖਾਨ ਨੇ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਣਾ, ਚਾਹੇ ਜਿੰਨੀਆਂ ਮਰਜ਼ੀ ਇਹ ਜ਼ਮਾਨਤਾਂ ਹੋ ਜਾਣ, ਜਿੰਨੇ ਮਰਜ਼ੀ ਕੇਸਾਂ ਦੇ ਵਿੱਚ ਸਬੂਤ ਨਾ ਹੋਣ।
ਫਿਰ ਹੁਣ ਇਹ ਵੀ ਲਗਾਤਾਰ ਕੋਸ਼ਿਸ਼ਾਂ ਕਰਦੇ ਰਹਿੰਦੇ ਆ। ਇਹਨਾਂ ਨੇ 26 ਨਵੰਬਰ ਦੀ ਕਾਲ ਦਿੱਤੀ ਸੀਗੀ ਕਿ ਫਾਈਨਲ ਕਾਲ, ਅਸੀਂ ਧਰਨਾ ਕਰਨਾ, ਜਦ ਤੱਕ ਇਮਰਾਨ ਖਾਨ ਨੂੰ ਜਾਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਮੰਨ ਨਹੀਂ ਲਈਆਂ ਜਾਂਦੀਆਂ, ਤਦ ਤੱਕ ਉਹ ਅਸੀਂ ਸੜਕਾਂ ਤੋਂ ਨਹੀਂ ਉੱਠਣਾ, ਜਿੱਦਾਂ ਆਪਣਾ ਕਿਸਾਨ ਅੰਦੋਲਨ ਬਾਰੇ ਉੱਥੇ ਜਾ ਕੇ ਬੈਠੇ ਆ। ਪਰ ਜਿਹੜੀ ਆ ਉਹ ਭਾਈ ਹੁਣ ਉਹ ਮਿਲਟਰੀ ਦੀ, ਕਿਉਂਕਿ ਆਬਵੀਅਸਲੀ ਮਿਲਟਰੀ ਵਾਲੇ ਜਿਹੜੇ ਲੋਕ ਹੁੰਦੇ ਆ, ਉਹ ਪੋਲਿਟਿਕਸ ਨੂੰ, ਸਿਆਸਤ ਨੂੰ ਨਹੀਂ ਸਮਝਦੇ ਹੁੰਦੇ, ਉਹਨਾਂ ਨੂੰ ਤਾਂ ਟ੍ਰੇਨਿੰਗ ਹੀ ਸ਼ੂਟ ਟੂ ਕਿਲ ਦੀ ਹੁੰਦੀ ਆ। ਸੋ ਉੱਥੇ ਧਰਨੇ ਤੇ ਵੀ ਗੋਲੀਬਾਰੀ ਹੋਈ ਆ। ਉਹ ਤਾਂ ਸਟੇਟ ਤਾਂ ਮੁੱਕਰੀ ਜਾਂਦੀ ਆ ਕਿ ਅਸੀਂ ਗੋਲੀ ਨਹੀਂ ਚਲਾਈ, ਪਰ 12-13 ਲੋਕਾਂ ਨੂੰ ਤਾਂ ਆਫੀਸ਼ੀਅਲੀ ਦਫਨਾਇਆ ਗਿਆ, ਜਿਨ੍ਹਾਂ ਦੇ ਉੱਤੇ ਗੋਲੀ ਦੇ ਨਿਸ਼ਾਨ ਆ, ਲੋਕੀ ਜਿਹੜੇ ਫੱਟੜ ਹੋਏ ਨੇ ਉਹਨਾਂ ਤੇ ਗੋਲੀਆਂ ਦੇ ਨਿਸ਼ਾਨ ਆ। ਸੋ ਉਹਨਾਂ ਨੇ ਬੜਾ ਹੀ ਜ਼ਬਰ ਜ਼ੁਲਮ ਕੀਤਾ ਇਸ ਪਾਰਟੀ ਦੇ ਉੱਤੇ। ਸੋ ਇਸ ਸਮੇਂ ਜਿਹੜੀ ਸਾਰੀ ਕਹਾਣੀ ਆ ਨਾ, ਇਮਰਾਨ ਖਾਨ ਜੇਲ੍ਹ ਦੇ ਵਿੱਚ ਬੰਦ ਆ, ਕਦੀ ਤਾਂ ਉਹਨੂੰ ਥੋੜ੍ਹੀ ਜਿਹੀ ਕਰ ਦਿੰਦੇ ਆ ਨਰਮੀ, ਕਦੇ ਕਰ ਦਿੰਦੇ ਆ ਸਖਤੀ। ਇੱਕ ਤਾਂ ਹੁਣ ਉਹਨੇ ਕਿਹਾ ਕਿ ਅਸੀਂ ਜਿਹੜੀ ਆ ਸਿਵਲ ਨਾਫਰਮਾਨੀ ਦੀ ਜਿਹੜੀ ਆ ਲਹਿਰ ਉਹਨਾਂ ਨੇ ਸ਼ੁਰੂ ਕੀਤੀ ਹੋਆ, ਉਹ ਸ਼ੁਰੂ ਪਹਿਲਾਂ ਇਹ ਕੀਤੀ ਆ ਕਿ ਓਵਰਸੀਜ਼ ਤੋਂ, ਕਿ ਓਵਰਸੀਜ਼ ਦੇ ਜਿਹੜੇ ਲੋਕ ਆ ਉਹ ਘੱਟ ਪੈਸੇ ਭੇਜਣ ਪਾਕਿਸਤਾਨ ਨੂੰ, ਤਾਂ ਕਿ ਇਹਨਾਂ ਨੂੰ ਪ੍ਰੋਬਲਮ ਸਰਕਾਰ ਨੂੰ ਸ਼ੁਰੂ ਹੋਵੇ। ਸਿਵਲ ਨਾਫਰਮਾਨੀ ਤੁਸੀਂ ਸਿਵਲ ਡਿਸਓਬੀਡੀਐਂਸ ਸਾਰੇ ਸਮਝਦੇ ਹੋ, ਆਪਾਂ ਕਿਤਾਬਾਂ ਦੇ ਵਿੱਚ ਪੜ੍ਹਦੇ ਰਹੇ ਆ ਕਿ ਮਹਾਤਮਾ ਗਾਂਧੀ ਹੁਣੀ ਉਸ ਟਾਈਮ ਦੇ ਵਿੱਚ ਸਿਵਲ ਨਾਫਰਮਾਨੀ ਚਲਾਉਂਦੇ ਹੁੰਦੇ ਸੀ ਗੋਰਿਆਂ ਦੇ ਖਿਲਾਫ, ਕਿ ਲੋਕਾਂ ਨੂੰ ਕਹਿ ਦੇਣਾ ਕਿ ਸਰਕਾਰ ਦੀ ਗੱਲ ਨਹੀਂ ਮੰਨਣੀ, ਬਿਜਲੀ ਦੇ ਬਿੱਲ ਵਗੈਰਾ ਤੁਸੀਂ ਦੇਣੇ ਬੰਦ ਕਰ ਦਿਓ। ਸੋ ਉਹ ਵੈਸੇ ਇਹਨੂੰ ਜਿਹੜਾ ਕਾਮਯਾਬ ਬਣਾਉਣਾ ਬਹੁਤ ਔਖਾ ਹੁੰਦਾ, ਪਰ ਜੇਕਰ ਇਹ ਲਹਿਰ ਕਾਮਯਾਬ ਹੋ ਜਾਵੇ ਤਾਂ ਸਰਕਾਰ ਦੇ ਲਈ ਬਚਣਾ ਵੀ ਬਹੁਤ ਔਖਾ ਹੋ ਜਾਂਦਾ। ਹੁਣ ਇੱਕ ਪਾਸੇ ਤਾਂ ਪਾਕਿਸਤਾਨ ਦੀ ਜਿਹੜੀ ਆ ਸਟੇਟ ਆ ਜਾਂ ਕਹਿ ਲਓ ਕਿ ਡੀਪ ਸਟੇਟ ਆ ਤੇ ਸਰਕਾਰ ਆ, ਉਹ ਇਹਨਾਂ ਦੇ ਨਾਲ, ਇਮਰਾਨ ਖਾਨ ਦੇ ਨਾਲ ਡਾਇਲੋਗ ਵੀ ਕਰ ਰਹੀ ਆ, ਕਦੇ ਕਰ ਲੈਂਦੇ ਆ, ਕਦੇ ਬੰਦ ਕਰ ਦਿੰਦੇ, ਕਦੇ ਫਿਰ ਸ਼ੁਰੂ ਕਰ ਲੈਂਦੇ ਆ। ਦੂਜੇ ਪਾਸੇ ਇਹਨਾਂ ਨੇ, ਇਮਰਾਨ ਖਾਨ ਨੇ ਜਿਹੜਾ ਇਹ ਕਾਲ ਦਿੱਤੀ ਹੋਈ ਆ ਸਿਵਲ ਨਾਫਰਮਾਨੀ ਦੀ ਓਵਰਸੀਜ਼ ਪਾਕਿਸਤਾਨੀਆਂ ਨੂੰ, ਤੇ ਇਹਦੇ ਵਿੱਚ ਨਾਲ ਦੀ ਨਾਲ ਇਹ ਵੀ ਸਾਨੂੰ ਨਜ਼ਰ ਆ ਰਿਹਾ ਕਿ ਉਧਰੋਂ ਮਿਲਟਰੀ ਕੋਰਟ ਤੋਂ ਉਹਨਾਂ ਨੇ ਸਜ਼ਾਵਾਂ ਵੀ ਦੇਣੀਆਂ ਸ਼ੁਰੂ ਕਰ ਦਿੱਤੀਆਂ। 9 ਮਈ ਦੇ ਜਿੰਨੇ ਵੀ ਮੁਜਰਮ ਜਾਂ ਜੋ ਵੀ, ਉਹਨਾਂ ਨੇ ਮਿਲਟਰੀ ਕੋਰਟ ਦੇ ਜ਼ਰੀਏ ਸਜ਼ਾਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਇਮਰਾਨ ਖਾਨ ਦੇ ਸਾਥੀਆਂ ਨੂੰ। ਪੂਰੀ ਦੁਨੀਆ ਦੇ ਵਿੱਚ ਇਸ ਚੀਜ਼ ਦੀ ਜਿਹੜੀ ਆ ਇਹਦੇ ਤੇ ਤਨਕੀਦ ਹੋਈ ਆ ਕਿ ਆਪਣੇ ਆਪ ਨੂੰ ਡੈਮੋਕ੍ਰੇਸੀ ਕਹਿ ਕੇ ਤੁਸੀਂ ਸਿਵਿਲੀਅਨਸ ਨੂੰ ਜਿਹੜਾ ਮਿਲਟਰੀ ਕੋਰਟਸ ਦੇ ਰਾਹੀਂ ਤੁਸੀਂ ਸਜ਼ਾ ਨਹੀਂ ਦੇ ਸਕਦੇ, ਪਰ ਚਲੋ ਉੱਥੇ ਕੌਣ ਕਿਸੇ ਦੀ ਸੁਣਦਾ। ਤੇ ਹੁਣ ਸਾਰੀਆਂ ਇਹਨਾਂ ਦੀਆਂ ਇੱਛਾਵਾਂ ਜਾਂ ਕਹਿ ਲਓ ਕਿ ਇਹਨਾਂ ਦੀਆਂ ਜਿੰਨੀਆਂ ਵੀ ਇਹਨਾਂ ਨੂੰ ਲੱਗਦਾ PTI ਦੇ ਸਪੋਰਟਰਸ ਨੂੰ, ਇਮਰਾਨ ਖਾਨ ਦੇ ਹਮਾਇਤੀਆਂ ਨੂੰ, ਉਹ ਸਾਰੀਆਂ ਇਹਨਾਂ ਦੀਆਂ ਇਸ ਸਮੇਂ ਜਿਹੜੀਆਂ ਹੋਪਸ ਨੇ ਉਹ ਹੈਗੀਆਂ ਡੋਨਲਡ ਟਰੰਪ ਦੇ ਉੱਤੇ ਕਿ ਜਨਵਰੀ 'ਚ ਜਦੋਂ ਉਹ ਆ ਕੇ ਵਾਈਟ ਹਾਊਸ ਦੇ ਵਿੱਚ ਅਹੁਦਾ ਸੰਭਾਲਦਾ, ਉਹ ਤਾਂ ਉਹਨੇ ਸੰਭਾਲਣਾ ਹੀ ਹੈ ਕਿਉਂਕਿ ਜਿੱਤ ਚੁੱਕਾ, ਤੇ ਉਦੋਂ ਉਹ ਕੀ ਕਰਦਾ। 20 ਜਨਵਰੀ ਨੂੰ ਉਹਨੇ ਵਾਈਟ ਹਾਊਸ ਦੇ ਵਿੱਚ ਆਉਣਾ। ਤੇ ਕਿਉਂਕਿ ਜਿਹੜੀ ਡੋਨਲਡ ਟਰੰਪ ਦੀ ਪਾਰਟੀ ਦੀ ਕਾਫੀ ਹਮਾਇਤ ਕੀਤੀ ਹੈ ਇਮਰਾਨ ਖਾਨ ਸਾਹਿਬ ਦੇ ਸਪੋਰਟਰਸ ਨੇ, ਪਾਕਿਸਤਾਨ ਓਵਰਸੀਜ਼ ਭਾਈਚਾਰਾ UK, USA, Canada ਦੇ ਵਿੱਚ ਬੜਾ ਤਗੜਾ ਇਹਨਾਂ ਦਾ ਹੋਲਡ ਆ, ਤੇ ਕਾਫੀ ਪੈਸੇ ਵਾਲੇ ਲੋਕ ਜਿਹੜੇ ਇਮਰਾਨ ਖਾਨ ਸਾਹਿਬ ਦੇ ਹਮਾਇਤੀ ਵੀ ਨੇ, ਉਹਨਾਂ ਨੇ ਕਾਫੀ ਡੋਨੇਸ਼ਨਾਂ ਵੀ ਦਿੱਤੀਆਂ ਡੋਨਲਡ ਟਰੰਪ ਤੇ ਉਹਦੇ ਸਾਥੀਆਂ ਨੂੰ, ਤੇ ਉਹਨਾਂ ਦੇ ਨਾਲ ਇੱਕੋ ਹੀ ਗੱਲ ਕੀਤੀ ਹੈ ਕਿ ਜਦੋਂ ਤੁਸੀਂ ਸੱਤਾ ਦੇ ਵਿੱਚ ਆ ਗਏ ਤੇ ਤੁਸੀਂ ਆ ਕੇ ਇਮਰਾਨ ਖਾਨ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਾਉਣ ਦੇ ਵਿੱਚ ਸਾਡੀ ਮਦਦ ਕਰਨੀ ਆ। ਹੁਣ ਗੱਲ ਇਹ ਆ ਕਿ ਜੇਕਰ ਅਮਰੀਕਾ ਤੋਂ ਫੋਨ ਚਲੇ ਜਾਂਦਾ ਤੇ ਪਾਕਿਸਤਾਨ ਦੀ ਸਟੇਟ ਜਿਹੜੀ ਆ, ਡੀਪ ਸਟੇਟ ਆ, ਖਾਸ ਕਰਕੇ ਮਿਲਟਰੀ ਆ ਜਿਹੜੀ ਉਹਨਾਂ ਦੀ, ਉਹ ਇਹਨਾਂ ਨੂੰ ਮਨ੍ਹਾ ਨਹੀਂ ਕਰ ਸਕਦੇ। ਉਹ ਕਿਸੇ ਨਾਲ ਵੀ ਕੋਈ ਦੁਸ਼ਮਣੀ ਮੋਲ ਲੈ ਸਕਦੇ ਆ, ਪਰ ਅਮਰੀਕਨਸ ਦੇ ਨਾਲ ਨਹੀਂ ਲੈ ਸਕਦੇ, ਕਿਉਂਕਿ ਪਾਕਿਸਤਾਨ ਦੀ ਮਿਲਟਰੀ ਦਾ ਸਾਰਾ ਦੌਰ ਦੌਰਾ ਜਿਹੜਾ ਅਮਰੀਕਨ ਦੇ ਸਿਰ ਤੇ ਹੀ ਚੱਲਦਾ। ਇਹਨਾਂ ਦਾ ਜਿੰਨੀ ਮਸ਼ੀਨਰੀ ਆ, ਬਹੁਤ ਸਾਰੀਆਂ ਚੀਜ਼ਾਂ, F-16s ਵਗੈਰਾ, ਉਹ ਅਮਰੀਕਾ ਦੇ ਨਾਲ ਹੀ ਆ। ਸੋ ਜੇਕਰ ਅਮਰੀਕਾ ਦਾ ਰਾਸ਼ਟਰਪਤੀ ਫੋਨ ਕਰਕੇ ਉਹਨਾਂ ਨੂੰ ਇਹ ਗੱਲ ਕਹਿੰਦਾ ਕਿ ਤੁਹਾਨੂੰ ਇਹਨੂੰ ਛੱਡਣਾ ਪੈਣਾ, ਤੇ ਉਹਨਾਂ ਦੇ ਕੋਲ ਕੋਈ ਆਪਸ਼ਨ ਹੋਣੀ ਨਹੀਂ। ਸੋ ਇਸੇ ਚੀਜ਼ ਤੇ ਸਾਰੀਆਂ ਇਹਨਾਂ ਨੇ ਆਪਣੀਆਂ ਉਮੀਦਾਂ ਲਾਈਆਂ ਹੋਈਆਂ PTI ਨੇ ਤੇ ਜਾਂ ਜਿੰਨੇ ਵੀ ਇਮਰਾਨ ਖਾਨ ਦੇ ਹਮਾਇਤੀ ਨੇ, ਕਿਉਂਕਿ ਐਕਚੁਅਲੀ ਇਮਰਾਨ ਖਾਨ ਦਾ ਵੀ ਇਹ ਕਹਿਣਾ ਕਿ ਅਸੀਂ ਸਾਰਾ ਕੁਝ ਤਾਂ ਕਰਕੇ ਦੇਖ ਲਿਆ, ਤੁਸੀਂ ਸਾਨੂੰ ਨਾ, ਜੇ ਅਸੀਂ ਵੋਟਾਂ 'ਚ ਜਿੱਤਦੇ ਹੋ ਤਾਂ ਤੁਸੀਂ ਰਿਜ਼ਲਟ ਬਦਲ ਦਿੰਦੇ ਆ, ਜੇ ਅਸੀਂ ਧਰਨਾ ਲੈ ਕੇ ਸ਼ਾਂਤਮਈ ਆਉਂਦੇ ਤੁਸੀਂ ਸਾਡੇ ਤੇ ਗੋਲੀਆਂ ਚਲਾਉਂਦੇ ਹੋ ਤੇ ਮਿਲਟਰੀ ਕੋਰਟਾਂ ਦੇ ਜ਼ਰੀਏ ਤੁਸੀਂ ਸਾਨੂੰ ਸਜ਼ਾਵਾਂ ਦਿੰਦੇ ਹੋ। ਮੈਨੂੰ ਇੱਕ ਕੇਸ ਦੇ ਵਿੱਚੋਂ ਮੇਰੀ ਜ਼ਮਾਨਤ ਹੁੰਦੀ ਹੈ, ਇੱਕ ਕੇਸ ਦੇ ਵਿੱਚੋਂ ਮੈਂ ਬਰੀ ਹੁੰਦਾ, ਮੈਂ ਹਜੇ ਜੇਲ੍ਹ ਤੋਂ ਬਾਹਰ ਵੀ ਨਹੀਂ ਗਿਆ ਹੁੰਦਾ, ਉਸ ਤੋਂ ਘੰਟਾ ਪਹਿਲਾਂ ਤੁਸੀਂ ਮੇਰੇ ਤੇ ਕੋਈ ਹੋਰ ਫਲਾਨੇ ਥਾਣੇ ਦੇ ਵਿੱਚ ਕੇਸ ਪਾ ਕੇ ਤਾਂ ਮੈਨੂੰ ਅੰਦਰ ਕਰ ਦਿੰਦੇ ਹੋ। ਸੋ ਇਸ ਕਰਕੇ ਜਿਹੜਾ ਇਸ ਸਮੇਂ ਸਾਰੀਆਂ ਉਮੀਦਾਂ ਪਾਕਿਸਤਾਨ ਦੀਆਂ, ਪਾਕਿਸਤਾਨ ਤਹਿਰੀਕ ਇਨਸਾਫ ਦੀਆਂ, ਇਮਰਾਨ ਖਾਨ ਦੀਆਂ, ਉਹ ਲੱਗੀਆਂ ਹੋਈਆਂ ਨੇ ਡੋਨਲਡ ਟਰੰਪ ਦੇ ਉੱਤੇ ਕਿ ਡੋਨਲਡ ਟਰੰਪ ਵਾਈਟ ਹਾਊਸ ਦੇ ਵਿੱਚ ਆ ਕੇ ਕੀ ਫੈਸਲਾ ਕਰਦੇ ਨੇ, ਕੀ ਉਹ ਫੋਨ ਕਰਨਗੇ। ਹਾਲਾਂਕਿ ਉਹਨਾਂ ਨੇ ਇੱਕ ਸਪੈਸ਼ਲ ਐਨਵੋਏ ਜਿਹੜਾ ਸਥਾਪਿਤ ਕੀਤਾ ਇਸ ਖਿੱਤੇ ਦੇ ਲਈ ਜਾਂ ਪੂਰੇ ਜਿਹੜਾ ਦੁਨੀਆ ਦੇ ਲਈ, ਉਹਦੇ ਵਿੱਚ ਸਪੈਸ਼ਲੀ ਨਾਰਥ ਕੋਰੀਆ ਵਗੈਰਾ ਵੀ ਹੈਗੇ ਆ, ਉਹ ਲਗਾਤਾਰ ਟਵੀਟ ਕਰ ਰਿਹਾ ਇਮਰਾਨ ਖਾਨ ਦੇ ਹੱਕ ਦੇ ਵਿੱਚ। ਇਹਦੇ ਤੋਂ ਇੱਕ ਰੌ ਨਜ਼ਰ ਆ ਰਿਹਾ ਕਿ ਜਿਹੜੀ ਇਹ ਟਰੰਪ ਦੀ ਸਰਕਾਰ ਆਈ ਆ ਨਾ, ਇਹ ਖਾਨ ਦੇ ਪੱਖ ਦੇ ਵਿੱਚ ਹੋ ਸਕਦੀ ਆ, ਖਾਨ ਦੇ ਜਿਹੜਾ ਹਮਾਇਤ ਦੇ ਵਿੱਚ ਆ ਸਕਦੀ ਆ, ਜਿਸ ਤਰੀਕੇ ਦੇ ਹਜੇ ਤੱਕ ਜਿਹੜੀਆਂ ਚੀਜ਼ਾਂ ਵੇਖਣ ਨੂੰ ਮਿਲ ਰਹੀਆਂ ਨੇ। ਪਰ ਜੇਕਰ ਆ ਕੇ ਟਰੰਪ ਇਦਾਂ ਕਰਦਾ ਤੇ ਉਸ ਤੋਂ ਬਾਅਦ ਹਾਲਾਤ ਕਿੱਧਰ ਨੂੰ ਜਾਂਦੇ ਆ, ਇਹ ਆਪਾਂ ਲਗਾਤਾਰ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ। ਪਰ ਬੜਾ ਅਹਿਮ ਰਹਿਣਾ ਪਾਕਿਸਤਾਨ ਦੇ ਲਈ ਵੀ ਤੇ ਇਮਰਾਨ ਖਾਨ ਦੇ ਲਈ ਵੀ ਕਿ ਡੋਨਲਡ ਟਰੰਪ ਆ ਕੇ ਕੀ ਫੈਸਲਾ ਕਰਦੇ ਨੇ। ਸੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।